ਨਮਸਕਾਰ ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ ਇੱਥੇ ਪਹੁੰਚਣ ਤੇ ਧੰਨਵਾਦੀ ਆ ਜਿਨ੍ਹਾਂ ਨੇ ਕਿਉਂਕਿ ਮੈਂ ਤੁਹਾਨੂੰ ਟਾਈਮ ਵੀ ਜੋ ਮੈਨੂੰ ਮੁਲਾਜ਼ਮਾਂ ਨੇ ਸਮਾਂ ਦਿੱਤਾ ਸੀਗਾ ਨਿਕਲ ਲੱਗਿਆ ਵੀ ਅਸੀਂ 9:00 ਵਜੇ 9:30 ਪਹੁੰਚ ਜਾਵਾਂਗੇ ਸਭ ਨਾ ਮੈਂ ਬੋਲਿਆ ਜੋ ਕਿ ਇਹਦੇ 10:00 ਵਜੇ ਦਾ ਤੁਹਾਨੂੰ ਵੇਟ ਬਣਾ ਕਰਾਉਂਦੇ 10:00 ਵਜੇ ਦੀ ਪਲੱਸ ਹੋ ਗਿਆ ਸਮਾਂ ਚਲੋ ਤੁਹਾਡਾ ਧੰਨਵਾਦ ਆ ਔਰ ਜਿਵੇਂ ਪੂਰੇ ਪੰਜਾਬੀ ਔਰ ਸਾਰੇ মিডিਏ ਨੇ ਜਿਵੇਂ ਪੂਰੇ ਮੋਰਚੇ ਵਿੱਚ ਸਾਡਾ ਸਹਿਯੋਗ ਕੀਤਾ ਉਹਦੇ ਲਈ ਅਸੀਂ ਧੰਨਵਾਦ ਕਰਦੇ ਆਂ ਦੇਖੋ ਜਿਹੜਾ 19 ਨੂੰ ਸਾਨੂੰ ਲੱਗਦਾ ਵੀ ਮੇਰੀ ਨਿਗਾਹ 'ਚ ਕੋਈ ਅਜਿਹੇ ਆਵਿਡੈਂਸ ਨਹੀਂ ਹੈਗਾ 1947 ਤੋਂ ਬਾਅਦ ਵੀ ਕੇਂਦਰ ਨਾਲ ਮੀਟਿੰਗ ਕਰਨ ਗਏ ਹੋਣ ਆਗੂ ਔਰ ਲੜਾਈ ਹੋਵੇ ਕੇਂਦਰ ਨਾਲ ਅਰ ਪੰਜਾਬ ਦੀ ਸਰਕਾਰ ਪਿਛਲੇ 13 ਮਹੀਨਿਆਂ ਤੋਂ ਇਹ ਕਾਮ ਆਂਗ ਰੌਲਾ ਪਾਉਂਦੀ ਹੋਵੇ ਵੀ ਇਹਨਾਂ ਦਾ ਸੰਘਰਸ਼ ਕੇਂਦਰ ਨਾਲ ਆ ਔਰ ਇਹੀ ਭਗਵੰਤ ਮਾਨ ਜੀ ਲਾਹਾ ਲੈਂਦੇ ਹੋਣ ਪੂਰੀ ਆਮ ਆਦਮੀ ਪਾਰਟੀ ਅਮਨ ਅਰੋੜਾ ਜੀ ਵਰਗੇ ਬੰਦੇ ਵੀ ਇਹ ਕੇਂਦਰ ਕਿਸਾਨਾਂ ਨਾਲ ਜ਼ੁਲਮ ਕਰ ਰਿਹਾ ਵਾ ਕੇਂਦਰ ਕਿਸਾਨਾਂ ਦੀਆਂ ਮੰਗਾਂ ਨਹੀਂ ਮੰਨ ਰਿਹਾ ਵਾ ਔਰ ਕੇਂਦਰ ਨੇ ਕੰਦਾ ਕੱਢ ਕੇ ਇਹ ਛੜਕਾਰਕਵਾਈਆਂ ਹੋਈਆਂ ਨੇ ਇਹ ਗੱਲਾਂ ਆਮ ਆਦਮੀ ਪਾਰਟੀ ਤੇ ਭਗਵੰਤ ਮਾਨ ਸਰਕਾਰ ਕਹਿੰਦੀ ਹੋਵੇ ਪਰ ਸਾਨੂੰ ਸਮਝ ਨਹੀਂ ਆਈ ਵੀ ਜਿਹੜਾ ਜੁੱਧ ਨਸ਼ਿਆਂ ਵਿਰੁੱਧ ਜਿਹੜਾ ਨਾਂ ਦਿੱਤਾ ਗਿਆ ਅਸਲ ਵਿੱਚ ਉਹ ਜੁੱਧ ਕਿਸਾਨਾਂ ਮਜ਼ਦੂਰਾਂ ਵਿਰੁੱਧ ਸੀਗਾ ਲੜੀਆਂ ਲਹਿਰਾਂ ਉੱਠ ਰਹੀਆਂ ਸੀ ਉਹਨਾਂ ਨੂੰ ਕੁਚਲਣਾ ਸੀਗਾ ਹਾਂ ਉਹ ਇੱਕ ਟੰਗ ਨਾਲ ਚਲਾਇਆ ਗਿਆ ਵੀ ਜਿਹੜੇ ਨਸ਼ਿਆਂ ਤੋਂ ਲੋਕ ਪੀੜਤ ਨੇ ਜਦੋਂ ਵੱਡੀਆਂ ਫੋਰਸਾਂ ਪੰਜਾਬ ਦੇ ਅੰਦਰ ਘੁੰਮਣ ਗਿਆ ਲੋਕ ਨਸ਼ਿਆਂ ਤੋਂ ਛੁਟਕਾਰਾ ਚਾਹੁੰਦੇ ਨੇ ਤੇ ਦਿਖਾਉਣ ਨੂੰ ਇਹ ਦਿਖਾਲਿਆ ਜਾਊਗਾ ਵੀ ਨਸ਼ਿਆਂ ਵਿਰੁੱਧ ਕਾਰਵਾਈ ਹੋ ਰਹੀ ਆ ਪਰ ਉਹਦਾ ਲੁਕਵਾ ਅਜੰਡਾ ਇਹ ਸੀ ਵੀ ਮੋਰਚੇ ਨੂੰ ਖਤਮ ਕਰਨਾ ਵਾ ਤੇ ਕਿਸਾਨ ਲੀਡਰਾਂ ਨੂੰ ਗ੍ਰਿਫਤਾਰ ਕਰਨਾ ਵਾ ਅਰੇ ਦੋ ਘਾ ਜਦੋਂ ਮੀਟਿੰਗ ਤੋਂ ਬਾਅਦ ਅਸੀਂ ਦੋ ਮੰਤਰੀਆਂ ਨੂੰ ਸਪੈਸ਼ਲ ਸੰਦੇਆ ਸੀ ਉਹਦੇ ਵਿੱਚ ਖੁੱਡੀਆਂ ਸਾਹਿਬ ਇਹ ਆਪਣਾ ਕਟਾਰੂ ਚੱਕ ਜੀ ਸੀਗੇ ਉਹਨਾਂ ਨੂੰ ਅਸੀਂ ਪੁੱਛਿਆ ਵੀ ਜਿਹੜੀ ਐਡੀ ਵੱਡੀਆਂ ਫੋਰਸਾਂ ਬਾਰਡਰਾਂ ਤੇ ਨੇ ਤੁਸੀਂ ਕੀ ਮੋਰਚੇ ਨੂੰ ਚਕਾਉਣਾ ਚਾਹੁੰਦੇ ਹੋ ਤੇ ਕਟਾਰੂ ਚੱਕ ਇੱਕ ਕੈਬਨਟ ਮਿੰਿਸਟਰ ਨੇ ਪੰਜਾਬ ਦੇ ਸਪਸ਼ਟ ਕਹਿੰਦੇ ਵੀ ਕਦੀ ਬਣਾ ਸੋਚਿਓ ਸਾਡਾ ਉਹਦੇ ਨਾਲ ਲੈਣਾ ਦੇਣਾ ਨਹੀਂ ਹੈਗਾ ਇਹ ਨਸ਼ਿਆਂ ਦੇ ਖਿਲਾਫ ਆ ਤਹੀ ਕਿ ਬਾਰਡਰ ਤੇ ਨਸ਼ਾ ਥੋੜੇ ਨਾ ਹੈਗਾ ਸੰਕੇਤ ਤਾਂ ਸਾਨੂੰ ਜਿੱਦਣ ਰਾਤ ਇਕੱਠੇ ਹੋਇਆ ਉਦੋਂ ਵੀ ਸੀਗੇ ਸਵੇਰੇ ਵੀ ਸ਼ੰਕੇ ਸੀਗੇ ਉੱਥੇ ਵੀ ਸ਼ੰਕੇ ਸੀਗੇ ਪਰ ਇਸ ਕਿਸਮ ਦੀਆਂ ਗੱਲਾਂ ਸੀ ਵੀ ਸਰਕਾਰ ਮੀਟਿੰਗ ਦਾ ਮੀਟਿੰਗ ਤੋਂ ਬਾਅਦ ਅਗਲੀ ਮੀਟਿੰਗ ਨਿਕਲਾਈ ਠੀਕ ਆ ਜੀ ਫਿਰ ਕਿਵੇਂ ਹੋ ਜੂਗਾ ਇਸ ਕਰਕੇ ਜਿਹੜੇ ਕਹਿੰਦੇ ਆ ਨਾ ਖ਼ਬਰਾਂ 'ਚ ਆ ਰਿਹਾ ਵੀ ਅਸੀਂ ਪੰਜਾਬ ਦੀ ਹੱਦ 'ਚ ਆ ਕੇ ਕਿਸਾਨਾਂ ਨੂੰ ਫੜਿਆ ਨਹੀਂ ਮੈਨੂੰ ਤਾਂ ਚੰਡੀਗੜ੍ਹ ਦੀ ਹੱਦ ਵਿੱਚ ਹੀ ਗ੍ਰਿਫਤਾਰ ਕੀਤਾ ਗਿਆ ਸੀਗਾ ਚ ਕੋਈ ਰੌਲਾ ਨਹੀਂ ਔਰ ਇਸ ਗੱਲ ਦਾ ਦੁੱਖ ਵੀ ਆ ਵੀ ਜਿਵੇਂ ਇਹਨਾਂ ਨੇ ਸਪੋਕਸਮੈਨ ਦੇ ਪੱਤਰਕਾਰ ਕੁਲਦੀਪ ਸਿੰਘ ਨਾਲ ਬਿਹੇਵ ਕੀਤਾ ਜਿਵੇਂ ਉਹਨੂੰ ਪੁਲਿਸ ਪਈ ਆ ਉੱਥੇ ਮੇਰੇ ਸਾਹਮਣੇ ਅਰ ਜਿਵੇਂ ਪੀਟੀਸੀ ਦਾ ਪੱਤਰਕਾਰ ਮੇਰੇ ਕੋਲ ਵੀ ਮੇਰਾ ਨਾਮ ਮੁੰਡਾ ਕੰਗ ਸੀਗਾ ਜਿਵੇਂ ਉਹਨੂੰ ਪਈ ਆ ਜਿਵੇਂ ਉਹਦਾ ਮੋਬਾਈਲ ਚੋੜਨ ਪਈ ਆ ਤੇ ਮੈਂ ਕਹਿੰਨਾ ਭਗਵੰਤ ਮਾਨ ਜੀ ਇਹ ਤੁਹਾਨੂੰ ਕਿਹਨੇ ਇਹ ਅਧਿਕਾਰ ਦਿੱਤੇ ਵੀ ਤੁਸੀਂ ਚੌਥੇ ਸਤੰਭ ਦਾ ਗਾਲਾ ਕੁੱਟੋ ਤੇ ਸਾਡੇ ਨਾਲ ਜੋ ਕਰਨਾ ਸੀ ਉਹ ਕਰਨਾ ਹੀ ਸੀਗਾ ਤੇ ਇਸ ਕਰਕੇ ਫਿਰ ਉੱਥੋਂ ਮੈਨੂੰ ਫੜ ਕੇ ਇੱਥੇ ਕਿਲੇ 'ਚ ਹੀ ਸਾਰੇ ਆਗੂਆਂ ਨੂੰ ਲਿਆਂਦਾ ਸੀਗਾ ਇੱਕ ਪੱਤਰਕਾਰ ਤੋਂ ਡਾ ਮੈਂ ਪਛਾਣਦਾ ਖੜਾ ਸੀਗਾ ਜਦੋਂ ਮੈਂ ਇੱਥੇ ਪਹੁੰਚ ਰਿਹਾ ਸੀਗਾ ਔਰ ਉਦੋਂ ਦਾ ਸਾਨੂੰ ਰਾਤ ਦੇ 12 ਵਜੇ ਪਟਿਆਲਾ ਜੇਲ੍ਹ ਖੜਿਆ ਗਿਆ ਔਰ ਲਗਭਗ 26 ਨੂੰ ਫਿਰ ਲਗਭਗ ਸਾਡਾ ਸਬੇਡੈਂਡ ਨੇ ਸੱਦ ਕੇ ਕਿਹਾ ਵੀ ਤੁਹਾਡਾ ਚਲਾਨ ਕਰ ਦਿੱਤਾ ਗਿਆ ਮੈਂ ਮਜਬੂਰ ਹਾਂ ਤੋਂ ਨੂੰ ਜਿਹੜਾ ਮਕਸਰ ਜੇਲ੍ਹ ਭੇਜਣਾ ਮਾ ਰਾਏ ਸਾਹਿਬ ਨੂੰ ਫਰੀਦਕੋਟ ਜੇਲ੍ਹ ਭੇਜਣਾ ਮਾ ਔਰ ਬੀਬੀ ਜਿਹੜੀ ਸਖਵਿੰਦਰ ਕੌਰ ਜੀ ਉਹਨੂੰ ਅਸੀਂ ਲੁਧਿਆਣੇ ਭੇਜਣਾ ਕਿ ਤੁਹਾਡੇ ਨਾਲ ਕੋ ਰੋਲਾ ਨੂੰ ਸਾਨੂੰ ਭੇਜ ਦਿਓ ਉਦੋਂ ਪਹਿਲੇ 400 ਕਿਸਾਨ ਰਿਹਾ ਕਰ ਦਿੱਤਾ ਗਿਆ ਸੀਗਾ ਤੇ ਅੱਜ ਮੈਨੂੰ ਅਰਲੀ ਮਾਰਨਿੰਗ ਫੋਨ ਆਇਆ ਵੀ ਤੁਹਾਨੂੰ ਰਹਾਈ ਕੀਤੀ ਜਾਂਦੀ ਆ ਤੇ ਮੈਂ 6 ਵਜੇ ਸ਼੍ਰੀ ਮੁਕਸਰ ਸਾਹਿਬ ਜੇਲ੍ਹ ਤੋਂ ਨਿਕਲਿਆ ਕਹਿੰਦੇ ਸੀ ਘਰ ਜਾਣਾ ਮੈਂ ਕਹੇ ਨਹੀਂ ਮੇਰੀ ਗੱਡੀ ਲੱਗੀ ਐ ਇੱਥੇ ਮੈਂ ਪਹਿਲੇ ਭਾਈ ਬਾਦਰਗੜ ਕਿਲੇ ਜਾਣਾ ਉੱਥੇ ਗੱਡੀ ਲੈਣੀ ਆ ਬਾਹਰ ਜਾ ਕੇ ਦੇਖਦੇ ਆਪਣੇ ਸਾਥੀ ਕਿਤੇ ਫੇਰ ਆਪਦੇ ਪਿੰਡ ਨੂੰ ਜਾਊਂ ਨਹੀਂ ਹੈਗੀ ਸਾਨੂੰ ਸੋ ਇਸ ਕਰਕੇ ਤੋਂ ਇਹ ਇੱਕ ਘਟਨਾ ਕਰਮ ਸੀਗਾ ਤੋਂ ਮੇਰਾ ਆਪਣਾ ਮੰਨਣਾ ਇਹ ਨਾ ਦੋਆ ਮੋਰਚਿਆਂ ਦਾ ਕੋਈ ਇਸ ਕਿਸਮ ਦੀ ਜੱਜਮੈਂਟ ਜੇ ਨਾ ਮੇਰੀ ਕਿਸਾਨ ਮਜ਼ਦੂਰ ਸ਼ਕਸ਼ ਕਮੇਟੀ ਦੀ ਮੇਰਾ ਸਾਫ ਮੰਨਣਾ ਵਾ ਵੀ ਭਗਵੰਤ ਮਾਨ ਸਰਕਾਰ ਮੋਦੀ ਸਰਕਾਰ ਨਾਲ ਰਲ ਗਈ ਹੈ ਉਹ ਭਗਵੰਤ ਮਾਨ ਜੀ ਦਾ ਸਪਸ਼ਟ ਕਹਿਣਾ ਵੀ ਨਾ ਕਿਸਾਨਾਂ ਦੀਆਂ ਵੋਟਾਂ ਦੀ ਲੋੜ ਹੈ ਨਾ ਮਜ਼ਦੂਰਾਂ ਦੀ ਨਾ ਮੁਲਾਜ਼ਮਾਂ ਦੀ ਨਾ ਆਮ ਜਨਤਾ ਦੀ ਕੱਲੇ-ਕੱਲੇ ਮੋਦੀ ਜੀ ਤੇ ਉਹਨਾਂ ਨੂੰ ਅਮਿਤ ਸ਼ਾਹ ਦੀ ਲੋੜ ਹੈਗੀ ਆ ਦੂਜਾ ਵੱਡੀ ਕਾਰਪੋਰੇਟ ਇੰਡਸਟਰੀ ਦੀ ਲੋੜ ਹੈਗੀ ਆ ਜੋ ਅਸੀਂ ਹੁਣ ਸੋਚ ਰਹੇ ਹਾਂ ਜੋ ਬਿਹੇਵ ਹੋ ਰਿਹਾ ਔਰ ਮੇਰਾ ਆਪਣਾ ਮੰਨਣਾ ਵਾ ਕਿ ਇਹ 2027 ਦੇ ਵਿੱਚ ਇਹ ਇਕੱਠੇ ਲક્ષਣ ਭਾਜਪਾ ਤੇ ਆਮ ਆਦਮੀ ਪਾਰਟੀ ਕੱچے ਪੰਜਾਬ ਵਿੱਚ ਇਲੈਕਸ਼ਨ ਲੜਨਗੇ ਅੰਦਰਖੱਤ ਇਹਨਾਂ ਦਾ ਗਠਜੋੜ ਹੋ ਗਿਆ ਆਪ ਦੇ ਮੰਤਰੀਆਂ ਨੂੰ ਬਚਾਉਣ ਵਾਸਤੇ ਦਿੱਲੀ ਦੇਆਂ ਨੂੰ ਜਾਂ ED ਤੋਂ ਬਚਣ ਵਾਸਤੇ ਆੜਾ ਕਿਸਾਨ ਅੰਦੋਲਨ ਦੀ ਬਲੀ ਦਿੱਤੀ ਗਈ ਆ ਅਸੀਂ ਤਾਂ ਸਵਾਲ ਕਰਦੇ ਹਾਂ ਮੁੱਖ ਮੰਤਰੀ ਸਾਹਿਬ ਪਹਿਲੇ ਇਹ ਦੱਸ ਦਿਓ ਵੀ ਰਸਤੇ ਖੱਟਰ ਸਰਕਾਰ ਨੇ ਜਾਂ ਮੋਦੀ ਸਰਕਾਰ ਨੇ ਕਦਾਂ ਕੱਢ ਕੇ ਰੋਕੇ ਸੀ ਜਾਂ ਕਿਸਾਨਾਂ ਮਜ਼ਦੂਰਾਂ ਨੇ ਰੋਕੇ ਸੀ ਇਹਦਾ ਸਪਸ਼ਟਿਕਰਨ ਦੋ ਅਸੀਂ ਮੰਗਦੇ ਆ ਤੁਹਾਡੇ ਕੋਲ ਇਸ ਗੱਲ ਦਾ ਜਵਾਬ ਮੰਗਦੇ ਆ ਦੂਜਾ ਅਸੀਂ ਪਹਿਲੇ ਦਿਨ ਤੋਂ ਇਹ ਗੱਲ ਕਹਿੰਦੇ ਆਏ ਸੀ ਵੀ ਚਾਹੇ ਵਪਾਰੀ ਆ ਚਾਹੇ ਟਰਾਂਸਪੋਰਟਰ ਆ ਚਾਹੇ ਆਮ ਜਨਤਾ ਵਾ ਪੀ ਉਹਨਾਂ ਦਾ ਨੁਕਸਾਨ ਹੋ ਰਿਹਾ ਰਸਤਾ ਖੋਲਿਆ ਜਾਵੇ ਅਸੀਂ ਰਸਤਾ ਖੋਲਣ ਦੇ ਵਿਰੋਧ ਕਦੀ ਵੀ ਨਹੀਂ ਰਹਿ ਅਸੀਂ ਸਗੋ ਦਿੱਲੀ ਜਾਣਾ ਚਾਹੁੰਦੇ ਸੀ ਸਾਨੂੰ ਤਾਂ ਰਸਤੇ ਵਿੱਚ ਰੋਕਿਆ ਗਿਆ ਔਰ ਬਹਾਨਾ ਪਾੜ ਕੇ ਪੀ ਪੰਜਾਬ ਸਾਰੇ ਦੇ ਲੋਕ ਚਾਹੁੰਦੇ ਆ ਪੀ ਰਸਤੇ ਖੋਲੇ ਜਾਣ ਅਮਨ ਅਰੋੜਾ ਜੀ ਕਹਿੰਦੇ ਮੈਨਸ ਕਿਹੜੀਆਂ ਏਜੰਸੀਆਂ ਦਾ ਸਰਵੇ ਆਇਆ ਸਾਨੂੰ ਵੀ ਦੱਸ ਦਿਓ ਅਸੀਂ ਵੀ ਜਾਣਨਾ ਚਾਹੁੰਦੇ ਹਾਂ ਕਿਹੜੀ ਏਜੰਸੀ ਕਹਿ ਰਹੀ ਆ ਤੇ ਸਾਨੂੰ ਪਤਾ ਲੱਗ ਜਾ ਕੋਈ ਨਹੀਂ ਇਹ ਗੱਲਾਂ ਦਾ ਜਵਾਬ ਆਉਣ ਵਾਲੇ ਸਮੇਂ ਵਿੱਚ ਪੰਜਾਬ ਦੇ ਲੋਕਾਂ ਨੇ ਦੇਣਾ ਵਾ ਤਮਾਂਗੇ ਹੁਣ ਸਾਨੂੰ ਲੱਗਦਾ ਵੀ ਜਿਵੇਂ ਪਹਿਲਾਂ ਦੇਖੋ ਨਾ ਕਾਬਲ ਤੋਂ ਧੜਵੀ ਚੜਦੇ ਹੁੰਦੇ ਸੀ ਕਿ ਤੁਹਾਨੂੰ ਪਤਾ ਹੁਣ ਧੜਵੀ ਵਸ਼ੰਤਨ ਤੋਂ ਚੜਦੇ ਨੇ ਪਹਿਲਾਂ ਦਿੱਲੀ ਦਾ ਤਖਤ ਨਾਲ ਰਲ ਕੇ ਬਦਾਲੀ ਨੂੰ ਮੁਲਾਵਰ ਕਹਿੰਦਾ ਹੁੰਦਾ ਸੀ ਨਾਲ ਲਾਹੌਰ ਦਾ ਤਖਤ ਹੁਣ ਦਿੱਲੀ ਦਾ ਤਖਤ ਅਬਦਾਲੀ ਦਾ ਰੂਪ ਤਾਰ ਗਿਆ ਜਿਹੜਾ ਚੰਡੀਗੜ੍ਹ ਦਾ ਤਖਤ ਹੈ ਜਕਰੀਆ ਖਾਨ ਆ ਤੇ ਮੈਨੂੰ ਲੱਗਦਾ ਮੇਰੇ ਪਰਸਲ ਵੀ ਇਹ ਪਹਿਲੇ ਜਕਰੀਆ ਖਾਨ ਦਾ ਸਾਨੂੰ ਨਿਬੜ ਲੈਣਾ ਚਾਹੀਦਾ ਅਬਦਲੀ ਦਾ ਵੀ ਨਿਬੜ ਦੇ ਰਾਂਗੇ ਪਹਿਲੇ ਜਿਹੜਾ ਮੁੱਤਰੂ ਮੁੱਤਰੂ ਆ ਇਹਦਾ ਇਹਦਾ ਅਰਥ ਕੱਢ ਲੈਣਾ ਚਾਹੀਦਾ ਸਾਨੂੰ ਹੁਣ ਕੋਈ ਨਹੀਂ ਹੁਣ ਰੱਜ ਕੇ ਹੁਣ ਵੀ ਤੁਹਾਡੇ ਸਾਹਮਣੇ ਆ ਖੜੇ ਆ ਮੈਂ ਤਾਂ ਕਹਿੰਦਾ ਹੁਣੇ ਤੁਹਾਡਾ ਮਨਦੀਪ ਸਿੰਘ ਸਿੱਧੂ ਬੈਠਾ ਉਹਨਾਂ ਦਾ ਦੋਰੇ ਗਿਫਤਾਰ ਕਰ ਲੋ ਗਿਫਤਾਰੀਆਂ ਤੋਂ ਡਰਦੇ ਥੋੜੇ ਆ ਮਨਦੀਪ ਸਿੱਧੂ ਕਹਿੰਦਾ ਸੀ ਮੈਂ ਕਿਹੜਾ ਰਿਟਾਇਰ ਹੋ ਜਨਾ ਤੇ ਸਿੱਧੂ ਸਾਹਮਣਾ ਸਾਡਾ ਪਸੰਦ ਰਹਿਣਾ ਕੋਈ ਨਹੀਂਗਾ ਅਸੀਂ ਕਿਹੜੀਆਂ ਜੱਫੇਬੰਦੀਆਂ ਚੱਲ ਚੱਲੇ ਅੰਦੋਲਨ ਨਹੀਂ ਚੱਲਣੇ ਆ ਨਾ ਡਰੇ ਆ ਨਾ ਡਰਾਂਗੇ ਕੱਲ ਵੀ ਅੰਦੋਲਨ ਕਰਦੇ ਸੀ ਹੁਣ ਵੀ ਹਾਂ ਅੰਦੋਲਨ ਦਾ ਕੀ ਰੂਪ ਹੋਊਗਾ ਉਹਦਾ ਕਿਸ ਤੰਗ ਦਾ ਤਰੀਕਾ ਹੋਊਗਾ ਦੋਵੇਂ ਫੋਰਮ ਮਿਲ ਕੇ ਫੈਸਲਾ ਕਰਨਗੇ ਅੰਦੋਲਨ ਅਸੀਂ 12 ਮੰਗਾ ਤੇ ਔਰ ਜਿਹੜਾ ਸਾਡਾ ਜਿੰਨਾ ਨੁਕਸਾਨ ਕੀਤਾ ਮੋਰਚੇ ਦੇ ਵਿੱਚ ਕਿਉਂਕਿ ਮਨਦੀਪ ਸਿੰਘ ਸਿੱਧੂ ਜੀ ਇਹ ਗੱਲ ਕਹਿੰਦੇ ਸੀ ਵੀ ਸਾਡਾ ਹਰ ਕੰਮ ਤੇ ਕੈਮਰਾ ਲੱਗਾ ਸੀ ਰਿਕਾਰਡਿੰਗ ਕਰ ਰਹੇ ਆ ਤੇ ਸਰਕਾਰ ਨੂੰ ਪੰਜਾਬ ਦੀ ਸਰਕਾਰ ਨੂੰ ਪਤਾ ਹੋਊ ਟਰਾਲੀ ਕਿੰਨੇ ਚੁੱਕੀ ਆ ਸਾਡੀ ਫ੍ਰਿਜ ਕਿੰਨੇ ਚੁੱਕੀ ਆ ਸਾਡਾ ਏਸੀ ਕਿੰਨੇ ਚੁੱਕਿਆ ਸਾਡਾ ਕਹਿੰਤ ਕੋਕੀ ਸਾਰੀ ਰਿਕਾਰਡਿੰਗ ਹੋ ਰਹੀ ਆ ਤਾਂ ਫਿਰ ਜਵਾਬ ਤਾਂ ਇਹਨਾਂ ਦੀ ਬੰਦੀ ਨਾ ਪਰਪਾਈ ਅਜੇ ਪਰਪਾਈ ਵਾਲਾ ਮੁੱਦਾ ਹੈਗਾ ਵਾ ਇਹਦੇ ਨਾਲ ਦੀ ਨਾਲ ਜਿੰਨੇ ਜਿਹੜੇ ਅਧਿਕਾਰੀਆਂ ਨੇ ਕਿਸਾਨ ਲੀਡਰਾਂ ਨੂੰ ੱਟੇ ਨਾਲ ਕੁੱਟਿਆ ਜਿਵੇਂ ਬ੍ਰਾਹਮ ਕੇ ਸਾਹਿਬ ਦੇ ਬਾਰੇ ਆ ਰਿਹਾ ਵੀ ਬ੍ਰਾਹਮ ਕੇ ਸਾਹਿਬ ਨੂੰ ਐਸਐਚਓ ਜਿਹੜਾ ਆਪਣਾ ਹੈਗਾ ਵਾ ਸ਼ੰਭੂ ਵਾਲਾ ਉਹਨੇ ਕੁੱਟਿਆ ਸਾਡਾ ਐਸਐਚਓ ਨੂੰ ਵੀ ਬਸਲ ਕੋਈ ਨਹੀਂ ਹੈਗਾ ਪਰ ਜੇ ਜਿਹੜੇ ਅਧਿਕਾਰੀ ਨੇ ਕਿਸੇ ਕਿਸਾਨ ਲੀਡਰ ਨਾਲ ਜਾਤੀ ਕੀਤੀ ਆ ਕਿਸੇ ਕਿਸਾਨ ਮਜ਼ਦੂਰਾਂ ਨਾਲ ਕੀਤੀ ਆ ਉਹਨਾਂ ਖਿਲਾਫ ਕਾਰਵਾਈ ਹੋਣੀ ਚਾਹੀਦੀ ਆ ਜਿਹੜੇ ਸ਼ਰਾਰਤੀ ਤੱਤ ਵਾੜ ਕੇ ਚੋਰੀਆਂ ਕਰਾਈਆਂ ਪੰਜਾਬ ਸਰਕਾਰ ਨੇ ਉਹਨਾਂ ਖਿਲਾਫ ਵੀ ਕਾਰਵਾਈ ਹੋਣੀ ਚਾਹੀਦੀ ਆ ਤੁਸੀਂ ਜਾਣਦੇ ਜਿਵੇਂ ਇੱਕ ਐਮਐਲ ਤੇ ਇਲਜ਼ਾਮ ਲਗਾ ਲਾਏ ਗਾ ਰਹੇ ਵੀ ਜਿਵੇਂ ਸ਼ੰਭੂ ਬਾਰਡਰ ਤੇ ਚੋਰੀ ਦੇ ਵਿੱਚ ਉਹਦਾ ਹੱਥ ਹੈਗਾ ਵਾ ਤਾਂ ਜਵਾਬ ਦੇਹੀ ਜਾਣੀ ਚਾਹੀਦੀ ਆ ਉਹ ਜੇ ਐਮਐਲਏ ਨੂੰ ਕਰਨਾ ਕੀ ਹੈਗਾ ਸਪਸ਼ਟ ਕਰਨ ਭਗਵੰਤ ਮਾਨ ਜੀ ਅਮਨ ਨਰੋੜਾ ਜੀ ਪਾਰਟੀ ਦੇ ਪ੍ਰਧਾਨ ਨੇ ਕੇਜਰੀਵਾਲ ਸਾਬ ਸਪਸ਼ਟ ਕਰਨ ਵੀ ਇਹ ਕੀ ਕੀਤਾ ਹੈਗਾ ਕੌਣ ਜ਼ਿੰਮੇਵਾਰ ਹੈਗਾ ਇਸ ਗੱਲ ਲਈ ਬਾਕੀ ਜਿਹੜੇ ਅੰਦੋਲਨਾਂ ਦਾ ਐਲਾਨ ਚਵੀ ਦੀ ਪੀਸੀ ਦੇ ਵਿੱਚ ਦੋਵਾਂ ਫਾਰਮਾਂ ਨੇ ਕੀਤਾ ਸੀਗਾ ਉਹ ਅਜੇ ਕੰਟੀਨਿਉਟੀ ਰਹਿਣਗੇ ਉਹਦੇ ਸਾਨੂੰ ਕੋਈ ਅਧਿਕਾਰ ਨਹੀਂ ਹੈਗਾ ਫਿਰ ਬਦਲ ਕਰਨ ਦਾ ਅਸੀਂ ਆਏ ਆ ਹੁਣ ਦੂਜੇ ਸਾਥੀਆਂ ਨਾਂ ਵੀ ਨਦੂਜੇ ਫੋਰਮ ਦੇ ਸਾਥੀਆਂ ਨਾਲ ਵੀ ਗੱਲ ਕਰਾਂਗੇ ਗੱਲ ਕਰਕੇ ਅਗਲਾ ਕੀ ਪੈਂਤੜਾ ਹੁੰਦਾ ਔਰ ਸਾਡੀ ਕੋਸ਼ਿਸ਼ ਹੋਊ ਵੀ ਜਾ ਕੇ ਮੈਂ ਪ੍ਰੈਸ ਨੂੰ ਵੀ ਕਹਿਣਾ ਅਸੀਂ ਸ਼ੰਭੂ ਬਾਰਡਰ ਤੇ ਜਾ ਕੇ ਜਾਜਾ ਵੀ ਲੈਣਾ ਚਾਹਾਂਗੇ ਵੀ ਕੀ ਹਾਲਾਤ ਨੇ ਫਿਰ ਆਪਦੇ ਘਰਾਂ ਨੂੰ ਵਾਪਸੀ ਵੇਖਾਂਗੇ ਕਰਾਂਗੇ ਕਿਉਂਕਿ ਲੋਕ ਨੇ ਆਰ ਅਸੀਂ ਪਵਾਦ ਵਾਲਿਆਂ ਦਾ ਖਾਸ ਕਰਕੇ ਤੁਨਬਾਦੀਆਂ ਕੋਈ ਗਿਲਾ ਨਹੀਂ ਸਾਨੂੰ ਲੋਕਾਂ ਦੇ ਜਿੱਦਾਂ ਪੁਆਦੀਆਂ ਨੇ ਸਾਡਾ ਸਹਿਯੋਗ ਕੀਤਾ ਲਾਗੇ ਚਾਗੇ ਦੇ ਪਿੰਡਾਂ ਚਾਹ ਹਰਿਆਣਾ ਉਹਦਾ ਦੇਨ ਨਹੀਂ ਦੇ ਸਕੇ ਇੰਨੀਆਂ ਸਾਰਛਾਂ ਦੇ ਬਾਵਜੂਦ ਇੰਨੀਆਂ ਮੁਸ਼ਕਲਾਂ ਦੇ ਬਾਵਜੂਦ ਪੁਆਦਾਰੇ ਸਾਡੇ ਨਾਲ ਖੜੇ ਰਹੇ ਔਰ ਹੁਣ ਵੀ ਉਹਨਾਂ ਅੱਗੇ ਨਿਕਲ ਕੇ ਦੱਸਿਆ ਇਹ ਹੋਏ ਅਸੀਂ ਜਦੋਂ ਕਿਸਾਨਾਂ ਨੂੰ ਕੁੱਟਣ ਦਾ ਵਿਰੋਧ ਕਰਦੇ ਸੀ ਤਾਂ ਸਾਨੂੰ ਪੁਲਿਸ ਨੇ ਕੁੱਟਿਆ ਔਰ ਪ੍ਰੈਸ 'ਚ ਇਹ ਚੁੜਾਇਆ ਗਿਆ ਵੀ ਕਿਸਾਨਾਂ ਨੇ ਕੁੱਟਿਆ ਲੋਕਲ ਲੋਕਾਂ ਨੂੰ ਲੋਕਲ ਲੋਕਾਂ ਦਾ ਕੱਲ ਵੀ ਸਮਰਥਨ ਸੀਗਾ ਅੱਜ ਵੀ ਸਮਰਥਨ ਹੈਗਾ ਸਾਡੇ ਨਾਲ ਭੰਦੇ ਸਰ ਤੁਸੀਂ ਜੇਲ੍ਹ ਦੇ ਅਸੀਂ ਜੇਲ੍ਹ ਦੇ ਵਿੱਚ ਇੱਥੇ ਬਹੁਤ ਵੱਡਾ ਹਿੱਸਾ ਸੀਗਾ ਅੱਜ ਇਹ ਕੋਈ ਵੀ ਗੱਲ ਨਹੀਂ ਹੋਈ ਜਿਹੜੀ ਅਸੀਂ ਪਰੇਸ਼ਾਨੀ ਵਾਲੀ ਦੇਖੋ ਜੇਲ੍ਹ ਦੇ ਅੰਦਰ ਤੁਸੀਂ ਵੇਖੋ ਨਾ ਖਾਣਾ ਠੀਕਦਾ ਹੁੰਦਾ ਨਾ ਚਾਹ ਠੀਕਦੀ ਹੁੰਦੀ ਆ ਅਸੀਂ ਸਟਰਗਲ ਕਰਕੇ ਆਪਣਾ ਖਾਣਾ ਮੰਗਵਾਇਆ ਜੋ ਸਕੇਲ ਬੰਦਾ ਸੀ 400 ਰੁਪਇਆ ਪਰ ਹੈਡ ਅਸੀਂ ਕਹਿਆ ਸੀ ਮੈਨੂ ਕੱਢੋ ਸਾਡੇ ਸਾਹਮਣੇ ਆ ਰੈਕਟ ਕੱਢੋ ਜੇਲ ਦਾ ਸਾਨੂੰ ਉਹਦੇ ਮੁਤਾਬਕ ਸਭ ਕੋ ਮਈਆ ਕਰੋ ਤੇ ਅਸੀਂ ਲੜ ਕੇ ਆਪਣੀ ਸਟ੍ਰਗਲ ਕਰਕੇ ਅੰਦਰ ਜਾਂਦੇ ਆ ਅਸੀਂ ਡਿਊਰੀ ਦੇ ਅਗਲੇ ਬਨੇ ਸਟੇਜ ਲਾਤੀ ਸੀ ਸਾਰੇ ਅੱਗ ਬਨੇ ਤੇ ਅਸੀਂ ਨਾ ਇਹੋ ਜੀ ਕੋਈ ਪੋਖਰਦਲ ਪਟਾੜੇ ਤਾਂ ਨਹੀਂ ਚੱਲੀ ਹੈਗੀ ਬਾਕੀ ਚੱਲੀ ਹੋਊ ਮੇਰੀ ਸੋਲ ਠੀਕ ਆ ਹਾਂ ਔਰ ਇਹਦੋਂ ਕਹਾ ਜੇਲ ਦੇ ਅੰਦਰ ਪਰ ਉਹ ਨਸ਼ਾ ਵੀ ਚੱਲਦਾ ਜੇ ਮੋਬਾਈਲ ਵੀ ਚੱਲਦੇ ਜਿਹੜੇ ਕਹਿੰਦੇ ਨਾ ਵੀ ਭਗਵੰਤ ਮਾਨ ਕਹਿੰਦਾ ਜਿਹੜਾ ਮੈਂ ਤਾਂ ਅੱਜ ਵੀ ਕਹਿੰਦਾ ਭਗਵੰਤ ਮਾਨ ਜੀ ਆਓ ਮੇਰੇ ਨਾਲ ਪਟਿਆਲਾ ਜੇਲ੍ਹ ਚ ਚੱਲੀਏ ਜੇ ਅੰਦਰ ਨਾ ਮੋਬਾਈਲ ਹੋਣ ਅੰਦਰ ਸਮੈਗ ਨਾ ਵਿਕਦੀ ਹੋਵੇ ਤੇ ਸਾਨੂੰ ਅਸੀਂ ਅਸੀਂ ਦੇਬੰਦੀ ਛੱਡਦਾ ਵੀ ਜਾਂ ਤੁਸੀਂ ਮੁੱਖ ਮੰਤਰੀ ਦਾ ਅਹੁਦਾ ਛੱਡ ਦਿਓ ਤੁਹਾਡਾ ਨਕਲੀ ਆ ਇਹ ਜੁਧ ਨਸ਼ਾ ਅਪਰੋਧ ਅੰਦਰ ਤਾਂ ਸਭ ਕੁਝ ਚੱਲ ਰਿਹਾ ਔਰ ਅੰਦਰ ਤੁਹਾਡਾ ਕੁਝ ਵੀ ਨਹੀਂ ਰੁਕਿਆ ਹੈਗਾ ਜਿਹੜਾ ਅਸੀਂ ਅੱਖਾਂ ਨਾਲ ਦੇਖ ਕੇ ਆਏ ਹਾਂ ਹਾਂ ਹਿੰਦੀ ਤੁਹਾਡੀ ਇੱਕ ਬੁੱਟਾ ਸਿੰਘ ਸ਼ਾਦੀਪੁਰ ਨੇ ਕਿਹਾ ਕਿ ਜੇ ਅਸੀਂ ਇਕੱਠੇ ਹੋ ਕੇ ਚੱਲਦੇ ਤੇ ਅੱਜ ਇਹ ਕਿਸਾਨਾਂ ਦਾ ਹਾਲ ਨਹੀਂ ਹੋਣਾ ਸੀਗਾ ਇਹਨੂੰ ਕਿਸ ਤਰ੍ਹਾਂ ਦੇਖਦੇ ਹੋ ਕਿਉਂਕਿ ਉਹਨੇ ਇਕੱਠੇ ਹੋਣ ਦੀ ਵੀ ਤੁਹਾਡੀ ਮੀਟਿੰਗ ਹੋਈ ਜਾਣੇ ਸਵਾਲ ਤਾਂ ਮੈਂ ਕਿਹਾ ਵੀ ਇਕਤਾ ਦੀ ਲੋੜ ਹੈ ਸਾਰੇ ਹੀ ਸਮਝਦੇ ਹਾਂ ਸੇਚ ਕੋ ਦੂਰ ਹੈ ਨਹੀਂ ਮੈਂ ਹਿੰਦੀ 'ਚ 2 ਮਿੰਟ ਬੋਲਦਾ ਅੱਜ ਲਗਭਗ ਮuje ਜੋ ਆ ਸ਼੍ਰੀ ਮੁਖਸਰ ਸਾਹਿਬ ਜੇਲ੍ਹ ਸੇ ਰਿਹਾ ਕੀਤਾ ਗਿਆ ਜਿਸ ਤਰ੍ਹਾਂ ਆਪ ਜਾਣਤੇ 19 ਮਾਰਚ ਕੋ ਕੇਂਦਰੀ ਮੰਤਰੀ ਪਿਊਸ਼ ਗੋਲ ਜੀ और हमारे खेतीबाड़ी मंत्री चौहान जी और अन्य मंत्री आए थे और हमने देखा उन्नीस के बाद पहली बार हमने देखा कि किसान लीडरों को मीटिंग में बुलाकर गिरफ्तार किया गया और वो सरकार जो भगवंत मान की सरकार है आम आदमी पार्टी की सरकार है वो कहती थी कि इनका आंदोलन केंद्र के खिलाफ है भगवंत मान जी स्वयं कहते रहे हैं कि जो रोड के ऊपर दीवारें निकाली गई हैं वो मोदी सरकार ने निकाल लिया है मोदी सरकार किसानों के ऊपर जुल्म कर रही है अब मुझे नहीं पता रातों रात क्या हुआ आपने दिल्ली के मंत्रियों की जान बचाने के लिए जहां ईडी के डर से केंद्र के साथ मोदी जी और गृह मंत्री जी के साथ समझौता कर कर पंजाब सरकार ने बलपूर्वक ढंग से जिस तरह से मोर्चे को खदेड़ा है ये सवाल खड़ा होता है और आज हम सवाल करते हैं भगवंत मान जी आज भी बताइए हम इस बात से सहमत रहे हैं कि अगर जहां भी रोड रुकेगी हमें कौन सा रोड रोकने का शौक है जहां ये बोला जा रहा है कि आम लोगों को तकलीफ थी व्यापारियों को तकलीफ थी ट्रांसपोर्टरों को तकलीफ थी हम बोलते बिल्कुल सही है लेकिन हमने कब कहा था भी रोड बंद की जाए लेकिन आज भी एक किसान ने खुदकुशी किया क्या जो लाखों किसान खुदकुशियां कर रहे हैं कर्ज के कारण जो इतनी बड़ी किसानी परेशान है उसकी भी किसी को तकलीफ है तो हमें जरूर बताया जाए तो इसलिए हमें अब लगता है जब पहले पंजाब पर हमला होता था तो यह अफगानिस्तान से होता था अब दाली आता था दिल्ली का तखत और लाहौर का तखत मिलकर हमारे ऊपर अटैक करते थे अब जो कॉरपोरेट मॉडल है वाशिंगटन से हमला नीति बनती है कॉरपोरेट की अब दिल्ली से अब दाली मिल जाते हैं और पंजाब से जकरिया खान मिल जाते हैं तो ये मिलकर हमारे ऊपर करते हैं और है, जकरिया खान से हमें निपटना चाहिए जो मूत्र मूत्र शब्द आपने प्रचलित हुआ आप सुना है थोड़ा सा इससे पहले सबको मिलकर हिसाब किताब बराबर करना चाहिए केंद्र के खिलाफ भी आंदोलन करते रहेंगे पंजाब के खिलाफ भी बारह मांगों को लेकर और चाहेंगे भी जितना भी हमारा बॉर्डरों के ऊपर नुकसान हुआ है हर तरह का चाहे एसी हो फ्रिज हो टेंट हो स्टेज हो स्पीकर हो कुछ भी हो ट्रॉली हो सबकी भरपाई सरकार को करनी चाहिए क्योंकि डीआईजी सिद्धू साहब बोलते थे भी हमारी सबके ऊपर वीडियो लगी हुई है और हम सब रिकॉर्डिंग कर रहे हैं तो उनको मालूम होगा कहां कहां चोरी हुई कहां, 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 कहां माल गया है और जिन भी अधिकारियों ने किसान लीडरों के ऊपर लाठी चलाई है दुर्व्यवहार किया है आम किसान से आम किसी लोग किया उनके खिलाफ कार्रवाई हो और जिन्होंने भी शरारती तत्वों ने जो भी खनौरी हो या शंभू हो जहां से चोरी किया उनके खिलाफ पर्चे होने चाहिए जो 24 की पीसी में दोनों फोरमो ने ऐलान किया था वो जारी रहेगा उसको हम रोकने वाले नहीं है जहां तक एकता का सवाल आप प्रश्न कर रहे हैं मैं पहले दिन से कैम और मेरा निजी तौर से मत रहा है हम पूरी तरह करते रहे भी जितनी बड़ी मांगे है आज भी सरकार से बात है सभी को इकट्ठे होके आंदोलन करना चाहिए हमारा हम लड़ते भी मोदी के खिलाफ है पंजाब सरकार के खिलाफ है दुश्मन भी हमारा एक ही है हमारी मांगे भी एक है तो हम आज भी कहते हैं कि सबको मिलकर आंदोलन करना चाहिए इस देखा। तरह दी खबर अपने आले दुआले देखें ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਸਾਡੀਆਂ ਖਬਰਾਂ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਅਗਲੀਆਂ ਖਬਰਾਂ ਨਾਲ ਤੁਸੀਂ ਦੇਖਦੇ ਰਹੋ ਇੰਡੀਅਨ ਟੀਵੀ ਨਿਊਜ਼ ਪੰਜਾਬ